ਸਰਬਜੀਤ।
ਤੇ ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲਬਾਤ ਕੀ ਹੋਈ ਵੀ ਆਉਣ ਜਾਣ ਸੀ, ਮੁੰਡੇ ਦਾ ਭਰਾ ਬਣਿਆ ਸੀ।
ਹਾਂ।
ਤੇ ਰੱਖੜੀ ਵੀ ਬਣਾਉਂਦਾ ਰਿਹਾ ਮੁੰਡਾ।
ਅੱਛਾ ਜੀ।
ਤੇ ਰੱਖੜੀ ਬਣਾ ਕੇ ਮੁੜ ਕੇ ਸਾਨੂੰ ਨਹੀਂ ਪਤਾ ਵੀ ਇਹਨਾਂ ਦੀ ਕੀ ਹਿਸਾਬ ਕਿਤਾਬ ਹੈ। ਤੇ ਸਾਡੀ ਬੇਟੀ ਦੇ ਨਾਲ ਇਹਨੇ ਇਹ ਚਾਂਸ ਕਰ ਲਿਆ।
ਹਾਂ।
29 ਤਰੀਕ ਮੰਗਲਵਾਰ।
ਕੁੜੀ 29 ਤਰੀਕ ਦੀ ਗਈ ਘਰੋਂ?
ਹਾਂਜੀ, ਮੰਗਲਵਾਰ ਦੀ।
ਤੇ ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ।
ਕੀ ਕਿਹਾ ਪੁਲਿਸ ਨੇ?
ਪੁਲਿਸ ਨੇ ਕਿਹਾ ਸੀ ਵੀ ਚਲੋ ਤੁਸੀਂ ਦਰਖਾਸਤ ਦੇ ਦਿਓ, ਪਰਚਾ ਦਰਜ ਨਹੀਂ ਕਰਨਾ ਜੇ, ਤੇ ਦਰਖਾਸਤ ਹੀ ਦੇ ਦਿਓ। ਜੇ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਪਰਚਾ ਫਿਰ ਦਰਜ ਕਰਾਂਗੇ।
ਤੇ ਲਾਗੇ ਰਹਿੰਦਾ ਮੁੰਡਾ?
ਹਾਂ, ਲਾਗੇ ਰਹਿੰਦਾ, ਨਾਲ ਦੀ ਗਲੀ 'ਚ।
ਅੱਛਾ, ਕੁੜੀ ਬਾਲਗ ਹੈ ਕਿ ਨਾਬਾਲਗ ਹੈ?
ਨਹੀਂ, ਛੋਟੀ ਉਮਰ 'ਚ ਆ।
ਅੱਛਾ।
ਹਾਂਜੀ। ਮੁੰਡਾ ਹੈਗਾ 24 ਕੁ ਸਾਲ ਦਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਸਾਡੀ ਬੇਟੀ ਸਾਡੇ ਘਰੇ ਆਉਣੀ ਚਾਹੀਦੀ, ਦਿੱਤਾ ਜਾਵੇ, ਉਹਨੂੰ ਸਜ਼ਾ ਹੋ ਜਾਵੇ।
ਠੀਕ। ਥਾਣੇ ਦੇ ਬਾਹਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅਸੀਂ ਇੱਥੇ ਰਿਪੋਰਟ ਲਿਖਾਈ ਹੋਈ ਸੀ। ਸਾਡੀ ਭੈਣ ਨੂੰ ਮਿਲ ਕੇ ਭਰਾ ਬਣਿਆ ਹੋਇਆ ਸੀ, ਭਰਾ ਬਣ ਕੇ ਭਰਾ ਮਾਰ ਕੀਤੀ ਹੋਈ ਹੈ, ਭੈਣ ਬਣਾ ਕੇ, ਰੱਖੜੀ ਬਣਾ ਕੇ ਇਹ ਕੰਮ ਕੀਤਾ ਹੈ। ਸਾਡੀ ਕੁੜੀ ਕੱਢ ਕੇ ਲੈ ਗਿਆ। ਅੱਜ 4 ਦਿਨ ਹੋ ਗਏ ਤੇ ਪੁਲਿਸ ਕੋਈ ਕਾਰਵਾਈ ਨਹੀਂ ਕਰਨ ਦੀ ਸਾਡੀ। ਸਾਡੀ ਸੁਣਨ ਨਹੀਂ ਡਈ, ਸਾਰੀ ਗੱਲ ਉਹਨਾਂ ਦੀ ਸੁਣਦੀ ਪਈ।
ਤੁਹਾਡੇ ਘਰ ਆਉਣ ਜਾਣਾ ਸੀ?
ਹਾਂਜੀ, ਸਾਡੇ ਘਰੇ ਆਉਣ ਜਾਣ ਸੀ। ਬੜਾ ਮੈਂ ਕਿ ਏਦਾਂ ਰਹਿੰਦਾ ਨਾ ਜਿੱਦਾਂ ਬੜੇ ਵਧੀਆ ਤਰੀਕੇ ਨਾਲ, ਤਾਂ ਸਾਨੂੰ ਇਹ ਨਹੀਂ ਪਤਾ ਹੈਗਾ ਵੀ ਉਹਨੇ ਇਹ ਕੰਮ ਕਰਨਾ ਸਾਡੇ ਨਾਲ।
ਤੁਹਾਡੀ ਭੈਣ ਬਾਲਗ ਹੈ ਕਿ ਨਾਬਾਲਗ ਹੈ?
ਹਾਂਜੀ, ਨਾਬਾਲਗ ਆ। ਹਾਂਜੀ। ਉਹ ਸਾਡੀ ਸੁਣਾਈ ਨਹੀਂ ਕਰਦੀ ਪਈ। ਦੋ ਤਿੰਨ ਵਾਰੀ ਅਸੀਂ ਅੱਜ 4 ਦਿਨ ਹੋ ਗਏ ਸਾਨੂੰ ਆਉਂਦਿਆਂ ਆਉਂਦਿਆਂ ਨੂੰ। ਬਸ ਉਹ ਕਹਿੰਦੇ ਕੋਈ ਨਹੀਂ, ਅੱਜ ਕਰਦੇ ਆ, ਉਹਨਾਂ ਨੇ ਆ ਜਾਣਾ ਵਾ, ਸਵੇਰੇ ਆਉਣਾ ਵਾ, ਸਵੇਰੇ ਬੁਲਾਇਆ ਉਹਨਾਂ ਨੂੰ। ਅੱਜ 4 ਦਿਨ ਹੋ ਗਏ ਸਾਨੂੰ ਇੱਥੇ ਆਉਂਦੇ ਨੂੰ, ਕੋਈ ਸੁਣਾਈ ਨਹੀਂ ਕਰਦੇ ਪਏ ਸਾਡੇ।
ਮੰਗ ਕੀ ਕਰਦੇ?
ਮੰਗ ਇਹੀ ਕਰਦੇ ਵੀ ਸਾਡੀ ਕੁੜੀ ਸਾਡੇ ਘਰੇ ਆਉਣੀ ਤੇ ਇਨਸਾਫ ਚਾਹੀਦਾ ਸਾਨੂੰ। ਨਹੀਂ, ਸਾਨੂੰ ਹੁਣ ਜੀ ਪਤਾ ਲੱਗਾ, ਪਰ ਸਾਨੂੰ ਥੋੜੀ ਥੋੜੀ ਖਬਰ ਮਿਲਦੀ ਰਹੀ ਸੀ।
ਕੀ ਸਮਝਦੇ ਭੈਣ ਭਰਾ ਬਣਾ ਕੇ ਤੇ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ।
ਇਸ ਤਰ੍ਹਾਂ ਦਾ ਕੰਮ ਕੀਤਾ। ਬਹੁਤ ਬਹੁਤ ਵੱਡੀ ਕੀਤੀ ਹੋਈ ਉਹਨੇ, ਥੋੜੀ ਵੀ ਨਹੀਂ ਹੈਗੀ। ਤੁਹਾਨੂੰ ਪਤਾ ਭੈਣ ਭਰਾ ਦਾ ਰਿਸ਼ਤਾ ਕਿੰਨਾ ਵੱਡਾ ਹੁੰਦਾ ਵਾ।
ਬਿਲਕੁਲ, ਬਿਲਕੁਲ।
ਉਹਨੇ ਉਹਨੂੰ ਵੀ ਬਦਨਾਮ ਕਰ ਦਿੱਤਾ ਹੋਇਆ ਵਾ।
ਭੈਣ ਭਰਾ
ਹਾਂਜੀ, ਬਦਨਾਮ ਕੀਤਾ ਹੋਇਆ ਵਾ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਹੋ ਤੁਸੀਂ ਜਿਹੜੇ ਬੰਦੇ ਨੂੰ?
ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਉਹਨੂੰ।
ਉਹ ਕੀ ਕਰ
ਮੇਰਾ ਨਾਮ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਅਸੀਂ ਅੰਮ੍ਰਿਤਸਰ ਸੁਲਤਾਨਵਿੰਡ ਥਾਣੇ ਦੇ ਬਾਹਰ ਖੜੇ ਆ, ਇੱਕ ਪੀੜਿਤ ਪਰਿਵਾਰ ਜਿਨ੍ਹਾਂ ਦੀ ਬੱਚੀ ਅੱਜ 3 ਤੋਂ 4 ਦਿਨ ਹੋ ਗਏ ਆ, ਜਿਹੜੀ ਕਿ ਘਰੋਂ ਇੱਕ ਲੜਕਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਜੋ ਇਹ ਨਾਮ ਦੱਸਦੇ ਪਏ ਨੇ, ਉਹ ਉਹਨਾਂ ਨੂੰ, ਉਸ ਲੜਕੀ ਨੂੰ ਘਰੋਂ 12-1 ਵਜੇ ਦੇ ਕਰੀਬ ਰਾਤ ਨੂੰ ਭਜਾ ਕੇ ਲੈ ਗਿਆ। ਪਰ ਸਭ ਤੋਂ ਜਿਹੜੀ ਮੰਦਭਾਗੀ ਗੱਲ ਇਹ ਆ ਕਿ ਜਦੋਂ ਸਰਕਾਰਾਂ ਕਹਿੰਦੀਆਂ ਨੇ ਕਿ ਧੀਆਂ ਨੂੰ ਪੜ੍ਹਾਓ, ਤੇ ਧੀਆਂ ਨੂੰ ਪੜ੍ਹਾਉਣਗੇ, ਲਿਖਾਉਣਗੇ, ਸਭ ਕਰਦੇ ਆ ਪਰਿਵਾਰ, ਪਰ ਜਦੋਂ ਕੋਈ ਨਾ ਕੋਈ ਇਦਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਆ, ਪਰ ਪੁਲਿਸ ਆਪਣਾ ਕੰਮ ਜਿਹੜਾ ਵਾ ਪੂਰੇ ਸਹੀ ਢੰਗ ਦੇ ਨਾਲ ਨਹੀਂ ਕਰਦੀ। ਉਹਦਾ ਕਾਰਨ ਜਦੋਂ ਕਿ ਮਾਨਯੋਗ ਹਾਈ ਕੋਰਟ, ਸੁਪਰੀਮ ਕੋਰਟ ਦੀ ਗਾਈਡਲਾਈਨ ਹੈ ਕਿ ਜਦੋਂ ਵੀ ਕੋਈ ਸੀਰੀਅਸ ਕ੍ਰਾਈਮ ਹੋ ਜਾਂਦਾ, ਔਨ the spot ਜਿਹੜੀ FIR ਦਰਜ ਕਰਨੀ ਲਾਜ਼ਮੀ ਆ। ਪਰ ਇੱਥੋਂ ਦੇ ਥਾਣੇ ਦੀ ਤੁਹਾਨੂੰ ਗੱਲ ਦੱਸ ਦਈਏ ਕਿ 28 ਜਾਂ 29 ਤਰੀਕ ਦੀ ਲੜਕੀ ਗਾਇਬ ਹੋਏ ਤੇ ਪੀੜ੍ਹਿਤ ਪਰਿਵਾਰ ਬਾਰ-ਬਾਰ ਆ ਕੇ ਥਾਣੇ ਦੇ ਗੇੜੇ ਕੱਢਦਾ ਪਿਆ ਹੈ ਤੇ ਹਾਲੇ ਤੱਕ FIR ਜਿਹੜੀ ਦਰਜ ਨਹੀਂ ਕੀਤੀ ਗਈ। ਦੂਸਰੀ ਧਿਰ ਜਿਹੜੀ ਆ, ਆਈਓ ਸਾਹਿਬ ਨੂੰ ਪੁੱਛਿਆ ਕਿ ਦੂਸਰੀ ਧਿਰ ਆਂਦੀ ਹੈ, ਉਹ ਕਿ ਰੋਜ਼ ਤੇ ਰੋਜ਼ ਡੇਲੀ ਡੇਲੀ ਟਾਈਮ ਲੈ ਕੇ ਚੱਲ ਜਾਂਦੇ ਨੇ ਕਿ ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਅੱਜ ਅਸੀਂ ਬੱਚੇ ਪੇਸ਼ ਕਰਾ ਦਾਂਗੇ, ਪਰ ਅੱਜ ਵੀ ਜਿਹੜਾ 5 ਵਜੇ ਦਾ ਟਾਈਮ ਦੇ ਕੇ ਉਹ ਪਰਿਵਾਰ ਨਹੀਂ ਪਹੁੰਚਿਆ। ਇਹਦਾ ਮਤਲਬ ਕਿ ਗਲਤ ਹੈ ਪਰਿਵਾਰ।